ਦਾ ਕੁੰਭ ਜਨਰਲ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਅ, ਪੂਰੇ ਪੰਜਾਬ ਦੇ ਵਿੱਚ ਇਹ ਆਖਰੀ ਪੜਾਅ ਦੀਆਂ ਚੋਣਾਂ ਜਿਹੜੀਆਂ ਪੈ ਰਹੀਆਂ ਆ। ਅੱਜ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਵਜੋਂ ਔਰ ਇੱਕ ਵੋਟਰ ਵਜੋਂ ਮੈਂ ਵੋਟ ਪੋਲ ਕੀਤੀ ਆ ਔਰ ਇਹ ਪੰਜਾਬ ਦੇ ਚੰਗੇਰੇ ਭਵਿੱਖ ਲਈ ਵੋਟ ਹੈਗੀ ਆ। ਇਹ ਵੋਟਾਂ ਦੋ ਹਜ਼ਾਰ ਸਤਾਈ ਦੀਆਂ ਲੋਕ ਸਭਾ ਚੋਣਾਂ ਦਾ ਮੁੱਢ ਬੰਨ੍ਹਣਗੀਆਂ। ਇਹਨਾਂ ਵੋਟਾਂ ਵਿੱਚ ਹੀ ਪੰਜਾਬ ਦੀ ਰਾਜਨੀਤੀ ਦਾ ਜਿਹੜਾ ਭਵਿੱਖ ਹੈ ਦੋ ਹਜ਼ਾਰ ਸਤਾਈ ਦਾ, ਉਹ ਲੁਕਿਆ ਹੋਇਆ ਆ। ਹਾਰ ਜਿੱਤ ਤਾਂ ਕੁਦਰਤ ਵਾਹਿਗੁਰੂ ਦੇ ਹੱਥ ਹੈ। ਜਿਸ ਤਰੀਕੇ ਦੇ ਨਾਲ ਵੀਹ ਦਿਨਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਇਲਾਕੇ ਭਰ ਦੇ ਵਿੱਚ ਉਤਸ਼ਾਹ ਮਿਲਿਆ, ਤਿੰਨ ਤਰ੍ਹਾਂ ਦੀਆਂ ਹਵਾਵਾਂ ਚੱਲੀਆਂ ਇਸ ਵਾਰੀ ਇਲਾਕੇ ਦੇ ਵਿੱਚ। ਪਹਿਲੀ ਹਵਾ ਚੱਲੀ ਕਿ ਇਲਾਕੇ ਦਾ ਇਕਲੌਤਾ ਉਮੀਦਵਾਰ ਹੈ ਔਰ ਸਾਰੀ ਜਾਤਾਂ, ਸਾਰੀਆਂ ਬਰਾਦਰੀਆਂ, ਸਾਰੇ ਧਰਮਾਂ 'ਚ ਇਹ ਗੱਲ ਗਈ ਆ। ਦੂਸਰੀ ਹਵਾ ਚੱਲੀ ਆ ਕਿ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਖੜ੍ਹਾ, ਇਕਲੌਤਾ ਗਰੀਬ ਸਿੱਖ ਖੜ੍ਹਾ, ਕਿ ਜੇ ਦਸ਼ਮੇਸ਼ ਪਿਤਾ ਚਮਕੌਰ ਦੀ ਗੜ੍ਹੀ 'ਚ ਕਲਗੀ ਲਗਾ ਸਕਦੇ ਆ, ਗਿਣਤੀਆਂ ਮਿਣਤੀਆਂ ਨਹੀਂ ਕਰਦੇ। ਸਾਰੀਆਂ ਜਾਤਾਂ, ਸਾਰੇ ਧਰਮਾਂ ਦੇ ਲੋਕਾਂ ਨੇ ਵੱਡੇ ਪੱਧਰ ਤੇ ਮਨ ਬਣਾਇਆ ਵੋਟ ਪਾਉਣ ਦਾ। ਇਸੇ ਤਰ੍ਹਾਂ ਜਿਹੜੀ ਤੀਸਰੀ ਹਵਾ ਚੱਲੀ ਆ ਕਿ ਉਹ ਗਰੀਬ ਨਿਮਾਣੇ ਅ, ਮਜ਼ਦੂਰ ਵਰਗ ਚੋਂ, ਦਲਿਤ ਵਰਗ ਚੋਂ, ਗੁਰੂ ਰਵਿਦਾਸ ਮਹਾਰਾਜ ਦੀ ਅੰਸ਼ ਚੋਂ ਉਹਨਾਂ ਦੇ ਮੰਨਣ ਵਾਲਾ ਖੜ੍ਹਾ ਆ ਔਰ ਵੱਡੀ ਹਵਾ ਜਿਹੜੀ ਆ ਇਹ ਲਹਿਰ ਦੇ ਰੂਪ ਦੇ ਵਿੱਚ ਪਿੰਡ ਪਿੰਡ ਪੁੱਜੀ ਆ। ਔਰ ਇਹ ਤਿੰਨਾਂ ਹਵਾਵਾਂ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਚਾਰ ਜੂਨ ਨੂੰ ਜਿਹੜਾ ਨਤੀਜਾ ਆਏਗਾ, ਉਹ ਬਹੁਤ ਹੈਰਾਨੀਜਨਕ ਹੋਏਗਾ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਇੱਕ ਵੱਡੀ ਧਿਰ ਬਣ ਕੇ ਨਿਕਲੇਗੀ। ਸਾਡੀ ਜਲੰਧਰ ਲੋਕ ਸਭਾ, ਸਾਡੀ ਹੁਸ਼ਿਆਰਪੁਰ ਲੋਕ ਸਭਾ, ਸਾਡੀ ਪਟਿਆਲਾ, ਸਾਡਾ ਸੰਗਰੂਰ, ਇੱਕ ਬਹੁਤ ਵੱਡੀ ਹਨੇਰੀ ਹਰ ਲੋਕ ਸਭਾ ਤੇ ਚੱਲ ਰਹੀ ਆ। ਇਹ ਨਤੀਜੇ ਸੱਚੀ ਮੁੱਚੀ ਇਸ ਵਾਰੀ ਬਹੁਜਨ ਸਮਾਜ ਪਾਰਟੀ ਲਈ ਹੈਰਾਨੀਜਨਕ ਹੋਣਗੇ, ਪੰਜਾਬ ਲਈ ਵੀ ਹੈਰਾਨੀਜਨਕ ਹੋਣਗੇ।